ਅਸੀਂ 500 ਰੁਪਏ ਦਿਹਾੜੀ।
ਅਸੀਂ 500 ਰੁਪਏ ਦਿਹਾੜੀ।
ਬੀਬੀ ਕਹਿੰਦੀ 1000 ਮਿਲਿਆ ਮੈਨੂੰ।
ਪ੍ਰਧਾਨ ਜੀ, ਦਿਹਾੜੀ ਵਾਲਾ ਬੰਦਾ ਲਿਜਾ ਕੇ, ਕੈਮਰਾ ਲਿਜਾ ਕੇ ਜਿੱਥੇ ਮਰਜ਼ੀ ਵੀਡੀਓ ਬਣਾ ਲਓ, ਜਿਹਦੇ ਮਰਜ਼ੀ ਘਰ ਬਣਾ ਲਓ, ਜਿਹੜੀ ਮਰਜ਼ੀ ਦੁਕਾਨ ਤੇ ਬਣਾ ਲਓ।
ਅਸੀਂ 500 ਰੁਪਏ ਦਿਹਾੜੀ। 500 ਰੁਪਏ ਦਿਹਾੜੀ, ਨਾਲੇ ਲੋਕਾਂ ਨੂੰ ਹਜ਼ਾਰ ਹਜ਼ਾਰ ਦੇ ਰਹੇ ਨੇ। ਉਹ 1000 ਆ ਬੀਬੀ ਕਹਿੰਦੀ 1000 ਮਿਲਿਆ ਮੈਨੂੰ।
ਤੇ ਆਹ ਜਿਹੜੇ ਬੰਦੇ ਉਰੇ ਬੈਠੇ ਆ, ਇਹਨਾਂ ਦੀ ਵੀਡੀਓ ਬਣਾ ਕੇ ਦੀ ਲੋੜ ਨਹੀਂ ਤੇ ਜਦੋਂ ਮਰਜ਼ੀ ਤੁਸੀਂ ਆ ਕੇ ਪਤਾ ਕਰ ਸਕਦੇ ਹੋ। ਆਹ ਜਿਹੜਾ ਟੈਂਪਰੇਚਰ ਹੈ, 1 ਵਜੇ ਵੀ ਦੁਪਹਿਰ ਨੂੰ ਪ੍ਰੋਗਰਾਮ ਹੈ।
ਦੀ ਤਰ੍ਹਾਂ ਇੱਕ ਵੀਡੀਓ ਵਾਇਰਲ ਕਰ ਰਹੀਆਂ ਨੇ ਵੀ 5-500 ਤੇ 1000 ਰੁਪਏ ਤੇ ਬੰਦਾ ਇਕੱਠਾ ਕਰ ਰਹੇ ਨੇ।
ਪ੍ਰਧਾਨ ਜੀ, ਦਿਹਾੜੀ ਵਾਲਾ ਬੰਦਾ ਲਿਜਾ ਕੇ, ਕੈਮਰਾ ਲਿਜਾ ਕੇ ਜਿੱਥੇ ਮਰਜ਼ੀ ਵੀਡੀਓ ਬਣਾ ਲਓ, ਜਿਹਦੇ ਮਰਜ਼ੀ ਘਰ ਬਣਾ ਲਓ, ਜਿਹੜੀ ਮਰਜ਼ੀ ਦੁਕਾਨ ਤੇ ਬਣਾ ਲਓ, ਉਹਦੇ ਪ੍ਰਤੀ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੇ ਬਣਾਈ ਹੈ। ਤੇ ਆਹ ਜਿਹੜੇ ਬੰਦੇ ਉਰੇ ਬੈਠੇ ਆ, ਇਹਨਾਂ ਦੀ ਵੀਡੀਓ ਬਣਾ ਕੇ ਦੀ ਲੋੜ ਨਹੀਂ ਤੇ ਤੁਸੀਂ ਜਦੋਂ ਮਰਜ਼ੀ ਤੁਸੀਂ ਆ ਕੇ ਪਤਾ ਕਰ ਸਕਦੇ ਹੋ। ਆਹ ਜਿਹੜਾ ਟੈਂਪਰੇਚਰ ਹੈ, 1 ਵਜੇ ਵੀ ਦੁਪਹਿਰ ਨੂੰ ਪ੍ਰੋਗਰਾਮ 'ਚ ਹੈ ਤੇ ਇਹ ਬਹੁਤ ਵੱਡੀ ਇੱਕ ਵੱਡੀ ਜਿੱਤ ਦੀ ਨਿਸ਼ਾਨੀ ਹੈ।
ਅਸੀਂ 500 ਰੁਪਏ ਦਿਹਾੜੀ। ਅਸੀਂ 500 ਰੁਪਏ ਦਿਹਾੜੀ। ਬੀਬੀ ਕਹਿੰਦੀ 1000 ਮਿਲਿਆ ਮੈਨੂੰ।
ਪ੍ਰਧਾਨ ਜੀ, ਦਿਹਾੜੀ ਵਾਲਾ ਬੰਦਾ ਲਿਜਾ ਕੇ, ਕੈਮਰਾ ਲਿਜਾ ਕੇ ਜਿੱਥੇ ਮਰਜ਼ੀ ਵੀਡੀਓ ਬਣਾ ਲਓ, ਜਿਹਦੇ ਮਰਜ਼ੀ ਘਰ ਬਣਾ ਲਓ, ਜਿਹੜੀ ਮਰਜ਼ੀ ਦੁਕਾਨ ਤੇ ਬਣਾ ਲਓ।
ਅਸੀਂ 500 ਰੁਪਏ ਦਿਹਾੜੀ। 500 ਰੁਪਏ ਦਿਹਾੜੀ, ਨਾਲੇ ਲੋਕਾਂ ਨੂੰ ਹਜ਼ਾਰ ਹਜ਼ਾਰ ਦੇ ਰਹੇ ਨੇ। ਉਹ 1000 ਆ ਬੀਬੀ ਕਹਿੰਦੀ 1000 ਮਿਲਿਆ ਮੈਨੂੰ।
ਤੇ ਆਹ ਜਿਹੜੇ ਬੰਦੇ ਉਰੇ ਬੈਠੇ ਆ, ਇਹਨਾਂ ਦੀ ਵੀਡੀਓ ਬਣਾ ਕੇ ਦੀ ਲੋੜ ਨਹੀਂ ਤੇ ਜਦੋਂ ਮਰਜ਼ੀ ਤੁਸੀਂ ਆ ਕੇ ਪਤਾ ਕਰ ਸਕਦੇ ਹੋ। ਆਹ ਜਿਹੜਾ ਟੈਂਪਰੇਚਰ ਹੈ, 1 ਵਜੇ ਵੀ ਦੁਪਹਿਰ ਨੂੰ ਪ੍ਰੋਗਰਾਮ ਹੈ।
ਦੀ ਤਰ੍ਹਾਂ ਇੱਕ ਵੀਡੀਓ ਵਾਇਰਲ ਕਰ ਰਹੀਆਂ ਨੇ ਵੀ 5-500 ਤੇ 1000 ਰੁਪਏ ਤੇ ਬੰਦਾ ਇਕੱਠਾ ਕਰ ਰਹੇ ਨੇ।
ਪ੍ਰਧਾਨ ਜੀ, ਦਿਹਾੜੀ ਵਾਲਾ ਬੰਦਾ ਲਿਜਾ ਕੇ, ਕੈਮਰਾ ਲਿਜਾ ਕੇ ਜਿੱਥੇ ਮਰਜ਼ੀ ਵੀਡੀਓ ਬਣਾ ਲਓ, ਜਿਹਦੇ ਮਰਜ਼ੀ ਘਰ ਬਣਾ ਲਓ, ਜਿਹੜੀ ਮਰਜ਼ੀ ਦੁਕਾਨ ਤੇ ਬਣਾ ਲਓ, ਉਹਦੇ ਪ੍ਰਤੀ ਜ਼ਿੰਮੇਵਾਰੀ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਨੇ ਬਣਾਈ ਹੈ। ਤੇ ਆਹ ਜਿਹੜੇ ਬੰਦੇ ਉਰੇ ਬੈਠੇ ਆ, ਇਹਨਾਂ ਦੀ ਵੀਡੀਓ ਬਣਾ ਕੇ ਦੀ ਲੋੜ ਨਹੀਂ ਤੇ ਤੁਸੀਂ ਜਦੋਂ ਮਰਜ਼ੀ ਤੁਸੀਂ ਆ ਕੇ ਪਤਾ ਕਰ ਸਕਦੇ ਹੋ। ਆਹ ਜਿਹੜਾ ਟੈਂਪਰੇਚਰ ਹੈ, 1 ਵਜੇ ਵੀ ਦੁਪਹਿਰ ਨੂੰ ਪ੍ਰੋਗਰਾਮ 'ਚ ਹੈ ਤੇ ਇਹ ਬਹੁਤ ਵੱਡੀ ਇੱਕ ਵੱਡੀ ਜਿੱਤ ਦੀ ਨਿਸ਼ਾਨੀ ਹੈ।